ਕਥਲੌਰ ਨਾਕਾ, ਕੋਲੀਆਂ ਨਾਕਾ, ਮੰਗਵਾਲ ਨਾਕਾ, ਬਮਿਆਲ ਨਾਕਾ, ਫਤਿਹਪੁਰ ਨਾਕਾ ਤੇ ਪੰਦਰਾਂ ਅਗਸਤ ਨੂੰ ਦੇਖਦੇ ਹੋਏ ਪੁਲਿਸ ਹਾਈ ਅਲਰਟ ਤੇ ਚਲਾਇਆ ਚੈਕਿੰਗ ਅਭਿਆਨ। ਪੰਦਰਾਂ ਅਗਸਤ ਨੂੰ ਦੇਖਦੇ ਹੋਏ ਡੀਜੀਪੀ ਗੌਰਵ ਯਾਦਵ ਵੱਲੋਂ ਸੁਰੱਖਿਆ ਵਿਵਸਥਾ ਨੂੰ ਮੇਨਟੇਨ ਰੱਖਣ ਲਈ ਪੰਜਾਬ ਭਰ ਵਿੱਚ ਤਗੜੀ ਨਿਗਰਾਨੀ ਰੱਖਣ ਦੇ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਤੇ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਹੋਰਾਂ ਦੇ ਹੁਕਮਾਂ ਅਨੁਸਾਰ ਪਠਾਨਕੋਟ ਪੁਲਿਸ ਨੇ ਸੁਰੱਖਿਆ ਵਿਵਸਥਾ ਤੇ ਖਾਸ ਕਰਕੇ ਸਰਹੱਦੀ ਖੇਤਰ ਵਿੱਚ ਪੁਲਿਸ ਵੱਲੋਂ ਨਾਕਿਆਂ ਤੇ ਵਿਸ਼ੇਸ਼ ਨਾਕਾਬੰਦੀ ਕਰਕੇ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ। Focus Punjabi ਦੀ ਟੀਮ ਨੇ ਕਥਲੌਰ ਰਾਵੀ ਪੁਲ ਤੇ ਵੱਡੇ ਨਾਕੇ ਸਮੇਤ ਕੋਲੀਆਂ ਨਾਕਾ, ਮੰਗਵਾਲ ਨਾਕਾ, ਜਨਿਆਲ ਨਾਕਾ, ਫਤਿਹਪੁਰ ਨਾਕਾ ਤੇ ਨਰੋਟ ਜੈਮਲ ਸਿੰਘ ਨਾਕੇ ਦਾ ਦੌਰਾ ਕੀਤਾ ਤਾਂ ਦੇਖਿਆ ਗਿਆ ਕਿ ਪੰਜਾਬ ਪੁਲਿਸ ਤੇ ਨੀਮ ਫੌਜੀ ਬਲਾਂ ਦੇ ਜਵਾਨ ਬੇਹੱਦ ਚੌਕਸ ਸਨ ਤੇ ਹਰੇਕ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕਰ ਰਹੇ ਸਨ ਤੇ ਕਿਸੇ ਵੀ ਆਪਾਤ ਸਥਿਤੀ ਨਾਲ ਨਿਪਟਣ ਲਈ ਪੂਰੀ ਤਰ੍ਹਾਂ ਹਾਈ ਅਲਰਟ ਤੇ ਸਨ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਹੋਰਾਂ ਕਿਹਾ ਕਿ ਡੀਜੀਪੀ ਗੌਰਵ ਯਾਦਵ ਹੋਰਾਂ ਖਾਸ ਕਰਕੇ ਸਰਹੱਦੀ ਖੇਤਰ ਲਈ ਕੜੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਹਨ, ਜਿਸ ਤੇ ਪਠਾਨਕੋਟ ਪੁਲਿਸ ਤੇ ਨੀਮ ਫੌਜੀ ਬਲਾਂ ਦੇ ਜਵਾਨ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਆਪਣੀ ਡਿਊਟੀ ਦਾ ਨਿਰਵਾਹ ਕਰ ਰਹੇ ਹਨ ਤੇ ਅਗਾਂਹ ਵੀ ਇਸ ਤਰ੍ਹਾਂ ਦਾ ਚੈਕਿੰਗ ਅਭਿਆਨ ਬਦਸਤੂਰ ਜਾਰੀ ਰਹੇਗਾ।
ਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਵੀ ਪੰਦਰਾਂ ਅਗਸਤ ਬੜਾ ਹੀ ਇੰਪੋਰਟੈਂਟ ਦਿਨ ਹੈ ਤੇ ਪਠਾਨਕੋਟ ਇੱਕ ਸੈਂਸਿਟਿਵ ਜ਼ਿਲ੍ਹਾ, ਤੇ ਇਹਦੇ ਮੱਦੇਨਜ਼ਰ ਅ, ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਪੂਰੇ ਜ਼ਿਲ੍ਹੇ 'ਚ ਹੀ ਜਿਹੜਾ ਪੁਲਿਸ ਦਾ ਬੜਾ ਹੀ ਪੁਖਤਾ ਪ੍ਰਬੰਧ ਆਪਾਂ ਕੀਤਾ। ਸਾਡੇ ਕੋਲੋਂ ਬਾਹਰੋਂ ਐਡੀਸ਼ਨਲ ਫੋਰਸਿਸ ਵੀ ਆਈਆਂ, ਪੈਰਾਮਿਲਟਰੀ ਦੀਆਂ ਹੋਰ ਸਪੈਸ਼ਲਾਈਜ਼ਡ ਟੀਮਸ ਵੀ ਆਈਆਂ। ਆਪਾਂ ਬਾਰਡਰ ਤੇ ਜਿੰਨੇ ਵੀ ਨਾਕੇ ਆ, ਉਹਨਾਂ ਨੂੰ ਬਹੁਤ ਹੀ ਸਟਰੋਂਗਲੀ ਜਿਹੜਾ ਉਹ ਡਿਪਲੋਏ ਕੀਤਾ। ਇਸ ਤੋਂ ਇਲਾਵਾ ਸ਼ਹਿਰ 'ਚ ਵੀ ਆਪਾਂ ਜਿਹੜੀ ਆ ਉਹ ਕਾਫੀ ਜ਼ਿਆਦਾ ਫੋਰਸ ਦੀ ਮੂਵਮੈਂਟ ਵਧਾਈ। ਇਸ ਤੋਂ ਇਲਾਵਾ ਜਿਹੜੇ ਆਪਣੇ ਹੋਰ ਹਿਮਾਚਲ ਨਾਲ ਲੱਗਦੇ ਇਲਾਕੇ ਆ ਤੇ ਇੰਟਰਸਟੇਟ ਨਾਕੇ ਆ, ਉੱਥੇ ਵੀ ਆਪਾਂ ਜਿਹੜੀ ਫੋਰਸ ਦੀ ਜਿਹੜੀ ਗਿਣਤੀ ਆ ਉਹ ਵਧਾਈ ਤੇ ਰੈਗੂਲਰਲੀ ਆਪਾਂ ਸਰਚਿਸ ਵੀ ਕਰ ਰਹੇ ਹਾਂ। ਜਿੱਥੇ ਸਾਨੂੰ ਕੋਈ ਸ਼ੱਕੀ ਬੰਦਾ ਲੱਗਦਾ, ਉਹਦੀ ਗਹਿਨ ਤਲਾਸ਼ੀ ਵੀ ਹੋ ਰਹੀ ਹੈ। ਮੈਂ ਇਹ, ਅ, ਸਾਰਿਆਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਵੀ ਜਿਹੜੀ ਪਠਾਨਕੋਟ ਪੁਲਿਸ ਆ, ਉਹ ਪੂਰੀ ਮਿਹਨਤ ਨਾਲ ਤੇ ਤਨਦੇਹੀ ਨਾਲ ਜਿਹੜਾ ਉਹ ਕਿ ਵੀ ਸਿਕਿਉਰਿਟੀ ਦਾ ਅਰੇਂਜਮੈਂਟ ਕਰ ਰਹੀ ਹੈ ਤੇ ਆਪਾਂ ਇਹ ਇਨਸ਼ੋਰ ਕਰਾਂਗੇ ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਇੱਥੇ ਨਾ ਵਾਪਰੇ ਤੇ ਆਪਾਂ ਜਿਹੜੀ ਸਿਕਿਉਰਿਟੀ ਹੈ ਪਠਾਨਕੋਟ ਦੀ, ਉਹ ਬਿਲਕੁਲ ਚਾਕ ਚੌਬੰਦ ਤੇ ਮੁਸਤੈਦ ਰੱਖੀਏ। ਜੀ, ਸਾਡੇ ਕੋਲ ਤਕਰੀਬਨ ਦਸ ਨਾਕੇ ਇੰਟਰਸਟੇਟ ਲੱਗੇ ਆ ਅਲੱਗ-ਅਲੱਗ ਜਗ੍ਹਾਵਾਂ ਤੇ। ਇਹਨਾਂ ਤੇ ਸਫੀਸ਼ੀਐਂਟ ਫੋਰਸ ਜਿਹੜੀ ਆ ਉਹ ਤੈਨਾਤ।